ਲੁਧਿਆਣਾ ਦੇ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਹਾਂ। ਜੇ ਗੱਲ ਕਰੀਏ, ਬੀਤੀ ਰਾਤ ਬੰਦ ਟੁੱਟਣ ਦੇ ਕਾਰਨ ਕਈ ਕਿਤੇ ਨਾ ਕਿਤੇ ਤਣਾਅਪੂਰਨ ਵਾਲਾ ਜਿਹੜਾ ਮਾਹੌਲ ਆ ਬਣਿਆ ਸੀ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਖੇਤਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਵੀ ਵੜਿਆ ਸੀ। ਸੋ ਬਿਲਕੁਲ ਜਿਹੜੀ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਆ। ਪ੍ਰਸ਼ਾਸਨ ਤੇ ਪਿੰਡ ਦੇ ਲੋਕ ਲਗਾਤਾਰ ਕੰਮ ਕਰਦੇ ਹੋਏ ਨਜ਼ਰ ਆ ਰਹੇ। ਜੇਸੀਬੀ ਦੇ ਨਾਲ ਜਿਹੜਾ ਜਾਲ ਤਿਆਰ ਕੀਤਾ ਕਰਕੇ ਤੇ ਇਸ ਜਗ੍ਹਾ ਦੇ ਉੱਪਰ ਜਿਹੜੇ ਬੰਦ ਨੇ ਉਹ ਬਣਾਏ ਜਾ ਰਹੇ ਆ। ਸੋ ਬਿਲਕੁਲ ਜਿਹੜਾ ਪਾਣੀ ਦਾ ਬਹਾਵ ਹੈ ਜਿਹੜਾ ਕਾਫੀ ਤੇਜ਼ ਤੇਜ਼ ਹੁੰਦਾ ਨਜ਼ਰ ਆ ਰਿਹਾ, ਤੇਜ਼ੀ ਨਾਲ ਜਿਹੜਾ ਵੱਧਦਾ ਜਾ ਰਿਹਾ। ਸੋ 68,000 ਕਿਊਸਿਕ ਦੇ ਕਰੀਬ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਇਸ ਵਕਤ ਚੱਲਦਾ ਹੋਇਆ ਨਜ਼ਰ ਆ ਰਿਹਾ। ਸੋ ਬਿਲਕੁਲ ਪਿੰਡ ਦੇ ਲੋਕ ਨਾਲ ਨੇ, ਗੱਲਬਾਤ ਉਹ ਕਰ ਰਹੇ ਨੇ। ਕੀ ਕਹਿਣਾ ਚਾਹੋਗੇ, ਮਾਹੌਲ ਕੀ ਹੈ?
ਮੇਰਾ ਨਾਮ ਜੋਰਾ ਸਿੰਘ ਹੈ ਜੀ, ਪਿੰਡ ਸਸਰਾਲੀ ਕਲੋਨੀ।
ਜੀ।
ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੁੰਡੀ ਵਾਲਾ ਇੱਥੇ ਆਇਆ ਸੀ, ਉਹ ਕਹਿੰਦਾ ਜੀ ਕੋਈ ਨਹੀਂ, ਹਰੇ ਖਤਰਾ ਨਹੀਂ ਹੈਗਾ ਇਹਨੂੰ। ਹੁਣ ਦੇਖ ਲਓ ਤੁਹਾਡੇ ਸਾਹਮਣੇ ਪੈ ਸਾਰੀ ਜ਼ਮੀਨ ਵਿੱਚ ਚਲ ਗਈ ਆ।
ਜੀ।
ਹੁਣ ਖਤਰੇ ਤੋਂ ਬਾਹਰ ਆ ਗਿਆ, ਟੁੱਟ ਟੁੱਟ ਕੇ ਸਭ ਦੁਨੀਆ ਪਿੰਡਾਂ ਦੀ ਅੱਗੇ ਬੰਨ ਲਾਉਣ ਲੱਗ ਰਹੀ, ਜਿਹੜਾ ਬੰਨ ਲਾਉਂਦੀ ਉਹੀ ਵਿੱਚ।
ਅੱਛਾ, ਹਾਲਾਤ ਕੀ ਨੇ? ਕਿਉਂਕਿ ਗੱਲ ਕਰੀਏ ਰਾਤ ਨੂੰ ਵੀ ਜਿਹੜਾ ਬੰਦ ਟੁੱਟਿਆ ਸੀਗਾ, ਹੁਣ ਪਾਣੀ ਦਾ ਬਹਾਵ ਲਗਾਤਾਰ ਵੱਧਦਾ ਜਾ ਰਿਹਾ।
ਤੇਜ਼ ਚੱਲਦਾ ਜਾ ਰਿਹਾ ਜੀ। ਹੁਣ ਖਤਰੇ ਤੋਂ ਕੰਮ ਬਾਹਰ ਜਾ ਰਿਹਾ।
ਅੱਛਾ, ਜੇ ਇਹ ਬੰਦ ਫੁੱਟ ਕੁ ਦੂਰੀ ਤੇ ਜਿਹੜਾ ਪਾਣੀ ਰਹਿ ਗਿਆ, ਅਗਰ ਪਾਣੀ ਵੱਧਦਾ ਤਾਂ ਪਿੰਡਾਂ ਦੇ ਵਿੱਚ ਜਾਊਗਾ ਜੀ ਫਿਰ?
15 ਪਿੰਡਾਂ ਨੂੰ ਨੁਕਸਾਨ ਹੋਣਾ ਜੀ। 20 ਪਿੰਡਾਂ ਦਾ ਨੁਕਸਾਨ ਹੋਣਾ, ਲੁਧਿਆਣਾ, ਸਾਰਾ ਲੁਧਿਆਣਾ।
ਅੱਛਾ, ਪੂਰਾ ਲੁਧਿਆਣੇ ਵਿੱਚ ਪਾਣੀ ਜਾਊਗਾ?
ਹਾਂ, ਪੂਰੇ ਲੁਧਿਆਣੇ 'ਚ ਪਾਣੀ ਇਸ ਟਾਈਮ ਜਾਊਗਾ। 10 ਮਿੰਟ ਟੁੱਟ ਗਿਆ, ਸਾਰੇ ਇੰਡੀਆ 'ਚ ਪਾਣੀ ਘੁੰਮਣਾ, ਸਾਰੇ ਇੰਡੀਆ 'ਚ। ਇਹ ਕੰਮ ਹੁਣ ਖਤਰੇ ਤੋਂ ਬਾਹਰ ਆ ਸਾਰਾ।
ਪਾਣੀ ਕੱਲ ਕਿੰਨਾ ਕੁ ਸੀ ਤੇ ਹੁਣ ਕਿੰਨਾ ਕੁ ਹੈ?
ਕੱਲ ਘੱਟ ਸੀ ਤੇ ਅੱਜ ਪਾਣੀ ਤੇਜ਼ ਰਫ਼ਤਾਰ 'ਚ ਆ ਰਿਹਾ।
ਅੱਛਾ, ਪਾਣੀ ਰਫ਼ਤਾਰ ਵਧੀ ਵੀ ਹੈ।
ਹਾਂ, ਪਾਣੀ ਦੀ ਰਫ਼ਤਾਰ ਵੱਧਦੀ ਆ।
ਸੋ ਬਿਲਕੁਲ ਜੀ।
ਜਿਹੜਾ ਕੋਈ ਥੈਲਾ ਲਾਉਂਦੇ ਆ ਉਹੀ ਵਿੱਚ, ਜਿਹੜਾ ਥੈਲਾ ਲਾਉਂਦੇ ਆ ਉਹੀ ਵਿੱਚ। ਹੁਣ ਕੰਮ ਖਤਰੇ ਤੋਂ ਬਾਹਰ ਆ, ਕਿੰਨਾ ਕੁ ਪਬਲਿਕ ਜ਼ੋਰ ਲਾਈ ਜਿਹੜੇ ਦੱਸੋ।
ਬਿਲਕੁਲ ਜੀ, ਪਿੰਡ ਦੇ ਲੋਕਾਂ ਨੂੰ ਕੋਈ ਅਪੀਲ ਹੈ ਜਾਂ ਪੰਜਾਬ ਦੇ ਲੋਕਾਂ ਨੂੰ ਕੋਈ ਅਪੀਲ ਹੈ ਇੱਥੇ ਆ ਕੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ?
ਹਾਂ, ਲੋੜ ਲੋਕਾਂ ਨੂੰ ਬਹੁਤ ਦੁਨੀਆ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਆ ਕੇ ਮਦਦ ਕਰ ਰਹੀ ਆ।
ਬਹੁਤ ਦੂਰ ਵਾਲੇ ਲੋਕ।
ਜੀ, ਤੇ ਪ੍ਰਸ਼ਾਸਨ ਦਾ ਸਹਿਯੋਗ ਕਿਹੋ ਜਿਹਾ ਜੀ?
ਇਹ ਪ੍ਰਸ਼ਾਸਨ ਨੂੰ ਜੋ ਹੁਣ ਜੀ ਆ ਰਹੇ ਆ, ਹੁਣ ਇਹ ਆਪਣੇ ਜਿਹੜੇ ਆ ਮਿਲਟਰੀ ਵਾਲੇ, ਉਹ ਵੀ ਉਧਰ ਲੱਗ ਰਹੇ ਆ ਪੱਥਰ ਲਾਣੇ। ਨਵਾਂ ਬੰਨ ਤਿਆਰ ਕਰਨ ਲੱਗ ਰਿਹਾ।
ਨਵਾਂ ਬੰਦ ਤਿਆਰ ਕਰ ਰਹੇ?
ਹਾਂ, ਉਹਨਾਂ ਬਚਾਅ ਕਰਨਾ ਜੀ ਮੜਾ ਜਿਹਾ।
ਅੱਛਾ, ਕਿਤੇ ਨਾ ਕਿਤੇ ਡਰ ਹੈ ਮਨ ਦੇ ਵਿੱਚ, ਅਗਰ ਇਹ ਜਿਹੜਾ ਪਹਿਲੇ ਵਾਲਾ ਬੰਦ ਟੁੱਟ ਗਿਆ ਸੀਗਾ, ਹੁਣ ਦੂਸਰਾ ਨਾ ਟੁੱਟ ਜਾਵੇ, ਤਾਂ ਤਿਆਰ ਕੀਤਾ ਜਾ ਰਿਹਾ।
ਹਾਂ, ਇਹ ਵੀ ਖਤਰਾ ਵਾ, ਮਤਲਬ ਉਹ ਹੁਣ ਪੂਰਾ ਬੰਨ ਤਿਆਰ ਕਰਨ ਲੱਗ ਰਿਹਾ, ਉਹਦੀ ਵੀ ਕੋਈ ਗਾਰੰਟੀ ਨਹੀਂ ਹੈਗੀ।
ਇਹਦਾ ਖਤਰਾ ਜ਼ਿਆਦਾ ਆ।
ਕੀ ਕਹਿਣਾ ਚਾਹੋਗੇ ਜੀ, ਕਿਸ ਕਿਹਾ ਦੇ ਦਿਓ ਤੁਸੀਂ, ਹਾਲਾਤ ਕੀ ਨੇ?
ਵੀਰ ਜੀ, ਇਹਦਾ ਖਤਰਾ ਜ਼ਿਆਦਾ ਆ, ਇਹਦਾ ਖਤਰਾ ਜ਼ਿਆਦਾ ਆ।
ਪਾਣੀ ਦਾ ਬਹਾਅ ਵੱਧਦਾ ਵੀ ਪਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ, ਕਿੰਨੇ ਕੁ ਫੁੱਟ ਦੀ ਦੂਰੀ ਤੇ ਰਹਿ ਗਿਆ ਪਾਣੀ ਦਾ ਬਹਾਅ? ਕਿਉਂਕਿ ਕਾਫੀ ਦੇਖ ਸਕਦੇ ਹਾਂ, ਕਾਫੀ ਤੇਜ਼ੀ ਨਾਲ ਪਾਣੀ ਦਾ ਬਹਾਅ ਵੱਧਦਾ।
ਨੇੜੇ ਆ ਗਿਆ ਬਿਲਕੁਲ।
ਬਹੁਤ ਲਾਗੇ ਆ ਗਿਆ।
ਬਿਲਕੁਲ ਲਾਗੇ ਆ ਗਿਆ।
ਡਰ ਦਾ ਵੀ ਮਾਹੌਲ ਹੈ?
ਪੂਰਾ ਖਤਰਾ।
ਪੂਰਾ ਡਰ ਹੈ।
ਪੂਰਾ ਖਤਰਾ।
ਅੱਛਾ, ਪ੍ਰਸ਼ਾਸਨ ਦਾ ਸਹਿਯੋਗ ਕਿਹੋ ਜਿਹਾ?
ਦੇ
ਸੋ ਬਿਲਕੁਲ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ। ਇੱਕ ਵਾਰੀ ਫਿਰ ਜਿਹੜੀ ਤੁਹਾਨੂੰ ਬਹਾਵ ਦੀ ਜਿਹੜੀ ਕਾਫੀ ਦਿਖਾਉਣ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗਾ। 68,000 ਕਿਊਸੀ ਦੇ ਕਰੀਬ ਜਿਹੜਾ ਪਾਣੀ ਇਸੇ ਜਗ੍ਹਾ ਤੋਂ ਉੱਪਰ ਚੜਦਾ, ਜਿਹੜਾ ਪਾਣੀ ਦਾ ਬਹਾਵ ਹੈ ਕਾਫੀ ਤੇਜ਼ੀ ਨਾਲ ਵੱਧਦਾ ਹੋਇਆ ਨਜ਼ਰ ਆ ਰਿਹਾ। ਸੋ ਬਿਲਕੁਲ ਪ੍ਰਸ਼ਾਸਨ ਦੇ ਲੋਕ ਗੱਲ ਕਰ ਲਈਏ ਜਾਂ ਭਾਵੇਂ ਡੀਸੀ ਸਾਹਿਬ ਦੀ ਗੱਲ ਕਰ ਲਈਏ, ਏਡੀਸੀ ਸਾਹਿਬ ਦੀ ਗੱਲ ਕਰ ਲਈਏ, ਸਾਰੇ ਪ੍ਰਸ਼ਾਸਨ ਲੋਕ ਇਸ ਜਗ੍ਹਾ ਦੇ ਉੱਪਰ ਕੰਮ ਕਰਦੇ ਹੋਏ ਨਜ਼ਰ ਆ ਰਹੇ। ਜੀਸੀਬੀ ਦੀ ਮਸ਼ੀਨਾਂ ਨੇ ਉਹ ਲੱਗੀਆਂ ਹੋਈਆਂ ਨੇ। ਸੋ ਮਿਲਟਰੀ ਵੀ ਇਸੇ ਜਗ੍ਹਾ ਦੇ ਉੱਪਰ ਪਹੁੰਚੀ ਹੋਈ ਹੈ ਤੇ ਆਮ ਲੋਕਾਂ ਨੂੰ ਜਿਹੜੀ ਅਪੀਲ ਹੈ ਉਹ ਵੀ ਕੀਤੀ ਜਾ ਰਹੀ ਹੈ, ਇਸ ਜਗ੍ਹਾ ਦੇ ਉੱਪਰ ਜਿਹੜੀ ਪੈਨਿਕ ਕ੍ਰੀਏਟ ਕਰਨ ਦੀ ਜਿਹੜੀ ਨਾ ਕੋਸ਼ਿਸ਼ ਹੈ ਉਹ ਕੀਤੀ ਜਾਵੇ, ਕਿਉਂਕਿ ਪ੍ਰਸ਼ਾਸਨ ਦੇ ਲੋਕ, ਪਿੰਡ ਦੇ ਲੋਕ ਤੇ ਜਿੰਨੀਆਂ ਵੀ ਐਨਜੀਓ ਇਸ ਜਗ੍ਹਾ ਦੇ ਉੱਪਰ ਕੰਮ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਜਿਹੜੀਆਂ ਬੋਰੀਆਂ ਦੇ ਵਿੱਚ ਜਿਹੜੀ ਰੇਤਾ ਮਿੱਟੀ ਵਗੈਰਾ ਉਹ ਭਰੀ ਜਾ ਰਹੀ ਹੈ। ਸੋ ਬਿਲਕੁਲ ਕਿਤੇ ਨਾ ਕਿਤੇ ਡਰ ਦਾ ਵੀ ਮਾਹੌਲ ਹੈ ਜੋ ਪਿੰਡ ਦੇ ਲੋਕਾਂ ਦਾ ਕਹਿਣਾ, ਅਗਰ ਪਾਣੀ ਇਸ ਜਗ੍ਹਾ ਦੇ ਉੱਪਰੋਂ 1 ਫੁੱਟ ਉੱਪਰ ਜਾਂਦਾ ਹੈ ਤਾਂ ਜਿਹੜੇ 15 ਪਿੰਡਾਂ ਨੂੰ ਜਿਹੜਾ ਘਾਣ ਕਰੇਗਾ ਤਾਂ ਸ਼ਹਿਰ ਦੇ ਵਿੱਚ ਪਾਣੀ ਵੜਨ ਦਾ ਵੀ ਜਿਹੜਾ ਡਰ ਬਿਲਕੁਲ ਆ ਉਹ ਦੱਸਿਆ ਜਾ ਰਿਹਾ। ਸੋ ਕੈਮਰਾ ਪਰਸਨ ਮਨੂ ਛਾੜ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।